ਲੋ ਜੀ ਦੋਸਤੋ, ਦੇਖ ਸਕਦੇ ਆ ਕਿ ਜਿੱਥੇ ਮਾਂ ਚਿੰਤਪੂਰਨੀ ਦਰਬਾਰ ਤੇ ਮੇਲੇ ਲੱਗੇ ਹੋਏ ਨੇ ਤੇ ਉੱਥੇ ਚੋਰਾਂ ਦੇ ਵੀ ਜਿਹੜਾ ਮੇ- ਮੋਜਾਂ ਲੱਗੀਆਂ ਹੋਈਆਂ ਨੇ। ਤਾਂ ਚੋਰ ਜਿਹੜੇ ਉਹ ਲੋਕਾਂ ਨੇ ਫੜ ਲਏ ਰੰਗੇ ਹੱਥੀ ਤੇ ਸਾਡਾ ਆਸ਼ੂ ਵੀ ਇੱਥੇ ਖੜਾ ਹੈ। ਤੇ ਆਸ਼ੂ, ਕੀ ਕਹਿੰਦੇ, ਕਿੱਦਾਂ ਕੀ ਫੜਾ, ਕੀ ਮਾਹੌਲ ਕੀ ਸੀਗਾ?
ਭਾਜੀ, ਚਾਰ ਜਣੇ ਆ ਇਹਨਾਂ ਦਾ, ਚਾਰ ਪੰਜ ਜਣਿਆਂ ਦਾ ਗਰੋਹ ਆ।
ਹਾਂਜੀ।
ਚਾਰ ਪੰਜ ਜਣਿਆਂ ਦਾ ਗਰੋਹ ਆ, ਚਾਰ ਫੋਨ ਸੀਗੇ ਸਾਡੇ ਭਾਈ।
ਅੱਛਾ।
ਸਾਡੇ ਆਪਣੇ ਨਾਲ ਦੇ ਬੰਦੇ ਦਾ, ਸਾਡੇ ਕੋਲ ਵੀਡੀਓ ਵੀ ਹੈਗੀ ਆ ਉਹ ਕੁੜੀ ਜਾਂਦੀ ਦੀ।
ਅੱਛਾ।
ਅਸੀਂ ਇਹਨਾਂ ਨੂੰ ਲੱਗੇ ਹੱਥੀ ਵੀਡੀਓ ਤੇ ਸਮੇਤ ਫੜਿਆ।
ਹਾਂ।
ਇੱਕ ਕਹਿੰਦੀ ਅਸੀਂ ਚੋਰੀ ਨਹੀਂ ਕੀਤੀ, ਦੂਜੀ ਕਹਿੰਦੀ ਸਾਡੀ ਦੁਕਾਨ ਨਹੀਂ ਹੈਗੀ, ਤੀਜੀ ਕਹਿੰਦੀ ਕਿ ਇਹ ਸਾਡੀ ਦਾਦੀ ਨਹੀਂ ਹੈਗੀ। ਇਹਨਾਂ ਦੇ ਆਪਸ ਚ ਨਹੀਂ ਬਿਆਨ ਮਿਲਦੇ ਵੇ ਭਾਈ।
ਇੱਕ ਮਾਸੀ ਗਈ।
ਇੱਕ ਮਾਸੀ ਕਹਿੰਦੀ, ਇੱਕ ਦਾਦੀ ਕਹਿੰਦੀ, ਇੱਕ ਭਰਾਵਾ ਚਾਚੀ ਕਹੀ ਜਾਂਦੀ ਹੈ।
ਨਾ ਦੱਸਿਆ ਕਹਿੰਦੀ ਵੀਡੀਓ।
ਹਾਂਜੀ ਬਾਬਾ ਜੀ, ਕੀ ਗੱਲ ਕੀ ਹੋਈ ਆ?
ਇਹ ਮੰਨ ਗਈ ਹੈ, ਆ ਹਰੀ ਵਾਲੀ ਮੰਨ ਗਈ ਹੈ ਕਿ ਇਹਦੇ ਕੋਲ ਫੋਨ ਹੈਗੇ ਨੇ।
ਫੋਨ ਦੇ ਕੇ ਜਾਓ ਆਪਣਾ।
ਆਪਣਾ ਫੋਨ ਇਹਨੂੰ ਦੇ ਇਹਨੂੰ ਫੋਨ।
ਫੋਨ ਦੇ ਕੇ ਆ ਕੇ ਚਲੇ ਜਾਓ। ਫੋਨ ਫੋਨ ਦੇ।
ਆ, ਬੋਲ।
देखते हैं इसका थप्पड़ मार तो देखा ना तो।
फोन इनका दे दो, देखो इनके पास है।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ, ਤੂੰ ਵੀ ਚਪੇੜਾ ਮਾਰ, ਆਪਾਂ ਤੇਰੇ ਨਾਲ ਆ। ਇਹਨੂੰ ਪਕਾ, ਚਪੇੜਾ ਮਾਰਨਾ ਹੋਵੇ ਇੱਕ ਦੂਜੇ ਨੂੰ ਪਕਾ ਲਓ ਜਿੰਨੇ ਕੀਤਾ ਹੈ।
आप कहाँ से आए? आप कहाँ से आए?
ਦੇ ਦੋ ਫੋਨ।
ਵੀਰਾ ਸੁੰਦਰ ਨਗਰ ਦੇ ਹੈਗੇ।
ਹਾਂਜੀ।
ਹਰੀਮਪੁਰ ਕੋਲ ਹੈ, ਪੱਲਾ ਹਰੀਮਪੁਰ ਆਣਾ, ਫਿਰ ਸੁੰਦਰ ਨਗਰ।
आधार कार्ड कहाँ आपका?
ਇਹ ਆਧਾਰ ਕਾਰਡ ਨਹੀਂ, ਵੋਟ ਲਿਸਟ ਸਾਡੀ ਹੈਗੀ, ਮਮਾਨ ਚ ਹੈਗੀ ਸਾਡੀ ਵੋਟ ਲਿਸਟ।
ਕਿਹੜਾ
ਮੋਬਾਈਲ? ਮੋਬਾਈਲ ਦਿਖਾ।
ਮਮਾਨ ਤੁਹਾਡੇ ਕੋਲ।
ਸਾਡੇ ਕੋਲ ਕਿੱਥੇ ਆ?
ਕੋਈ ਪ੍ਰੂਫ ਨਹੀਂ ਹੈਗਾ। ਇੱਕ ਮਿੰਟ ਭਾਜੀ, ਇੱਕ ਪੁੱਛੋ ਕਿੱਥੇ ਦੀ ਹੈ।
ਵੋਟ ਲਿਸਟ ਹੈਗੀ ਮੇਰੀ।
ਤੇਰਾ ਨਾਮ ਲਾਈ ਜਾਂਦੇ ਆ।
ਲੋ ਜੀ, ਦੱਸ ਦਈਏ ਕਿ ਜਿਹੜਾ ਲੋਕਾਂ ਨੇ ਕਿਹਾ, ਲੋਕਾਂ ਦਾ ਜਿਹੜਾ ਆਰੋਪ ਹੈ ਕਿ ਇਹ ਅ, ਮਾਤਾ ਜੀ ਨੇ ਜਿਹੜਾ ਚੋਰ ਅ, ਫੋਨ ਚੋਰੀ ਕੀਤੇ ਨੇ ਤੇ ਇਹ ਲੜਕੀ ਬੋਲ ਰਹੀ ਹੈ।
ਇੱਕ ਮਿੰਟ, ਇਹਦੇ ਕੋਲ ਫੋਨ ਹੈ ਤੈਨੂੰ?
ਆ ਦੇਖੋ, ਇਹ ਮੰਨਦੀ ਪਈ, ਕਹਿੰਦੀ ਇਹਦੇ ਕੋਲ ਆ ਫੋਨ।
ਇੱਕ ਮਿੰਟ, ਤੂੰ ਬੋਲੀ ਨਾ ਇਹਨੂੰ ਕੁਛ, ਤੂੰ ਨਾ ਵਿੱਚ ਬੋਲ, ਤੂੰ ਇਹਨੂੰ ਪਿੱਛੇ ਲੈ ਜਾ।
ਇਹਨੂੰ ਉੱਧਰ ਲੈ ਆ ਆਸ਼ੂ ਓਏ, ਇਹਨੂੰ ਖਿੱਚ ਮਾੜੇ, ਇੱਧਰ ਲੈ ਜਾ ਇਹਨੂੰ।
ਮੇਰੀ ਗੱਲ ਸੁਣ।
ਆਪਣੇ ਕਿੰਨੇ ਫੋਨ ਹੈ ਆਸ਼ੂ?
ਉਹ ਲੱਗ ਕਹਿੰਦੀ ਅਲੱਗ।
ਸੱਚ ਸੱਚ ਬਤਾ ਮੈਂ।
एक मिनट बेटा, मैं देखो किसी को कुछ, एक मिनट यार।
ਬੁਲਾ ਲਵਾਂ ਮੈਂ।
ਇੱਕ ਮਿੰਟ, ਆਸ਼ੂ ਨੂੰ ਉੱਧਰ ਲੈ ਜਾ ਯਾਰ।
किसी को कुछ नहीं कहेंगे इधर, किसी को कुछ नहीं कहेंगे। इनके फोन कितने को बचे हैं?
ਇਹ ਦੋਨੋਂ ਜਣੀਆਂ ਰਲ ਕੇ ਨਾ ਇਹਨੂੰ ਡਰਾਉਂਦੀਆਂ ਪਈਆਂ ਵਾ।
आ बेचारी आ सही है।
ਉਹਨੇ ਸੱਚ ਬੋਲਤਾ।
आ सही है।
ਉਹ ਸਾ- ਉਹ ਮਾੜੇ ਘਰ ਦੀ ਹੋਣੀ ਹੈ ਜਾਂ ਸਾਨੂੰ ਨਹੀਂ ਪਤਾ ਕੀ ਪ੍ਰੋਬਲਮ ਹੈ। ਇਹ ਦੋਨੋਂ ਰਲ ਕੇ ਉਹਨੂੰ ਡਰਾਉਂਦੀਆਂ ਸਾਨੂੰ ਤੁਹਾਡੇ ਨਾਲ ਕੋਈ ਮਤਲਬ ਨਹੀਂ, ਫੋਨ ਚਾਹੀਦਾ।
हमें बेटा फोन चाहिए बस, हमें फोन चाहिए और कुछ हमें फोन हमें फोन दे दो। फोन कहाँ है?
हमें नहीं पता है फोन तुम्हारे को।
ये कहती तुम्हारे पास है।
अगर यकीन नहीं है ना हमारी चेकिंग कर सकते हो हम।
हाँ जी, बताओ मैडम।
अरे चेकिंग कहाँ से करेंगे? तूने तो फोन आगे भेज
इनके पास है।
ਇਹਨਾਂ ਦਾ ਗਰੁੱਪ ਹੈ, ਗਰੁੱਪ ਹੁੰਦਾ ਇਹਨਾਂ ਦਾ ਗਰੁੱਪ।
एक बंदा थोड़ी, तुम्हारी तो पूरी गैंग होएगी।
कितने फोन है इनके पास? कितने फोन है इनके पास?
हाँ, दो लोग आए हैं।
तो पता नहीं कब की आई हमारे।
इनके पास कितने फोन है बताओ? एक है, दे दे।
हमारा फोन है।
चल चल दे दे राम ने।
हमारा फोन।
ਮੇਰੀ ਗੱਲ ਸੁਣ, ਮੈਂ ਕਿਹਾ
ਇੱਥੇ ਕੋਲ ਕਿਹੜੀ ਮਾਂ ਕੁੜੀ ਦੀ? ਪੱਲੀ ਕੁੜੀ ਦੀ ਮੰਮੀ ਨੂੰ ਉਹਨੂੰ ਕੀ ਕਰਨਾ?
ਆਏ ਗਏ, ਉਹ ਦੇਖੋ।
ਅੱਛਾ, ਉਹਨੇ ਵੀ ਦਸ ਬਾਰਾਂ ਫੋਨ।